ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਾਂ ਬਲੌਗ ਕਰ ਲਿਆ ਸ਼ੁਰੂ। ਸਭ ਤੋਂ ਪਹਿਲਾਂ ਤਾਂ ਆਪਾਂ ਕੁੱਟਾਂਗੇ ਜੀ ਲੂਣ ਮਿਰਚ, ਉਸ ਤੋਂ ਬਾਅਦ ਦੇਖਾਂਗੇ ਜੀ ਕਿਹੜੇ ਕਿਹੜੇ ਕੰਮ ਕਰਨੇ। ਤੇ ਅੱਜ ਬਣਾਵਾਂਗੇ ਜੀ ਆਪਾਂ ਕੇਸੀ। ਰੋਟੀ ਆਪਾਂ ਬਣਾ ਲਈ ਜੀ, ਤੇ ਰੋਟੀ ਬਣਾਈ ਸੀ ਜੀ ਆਪਾਂ ਕੜੀ ਵਾਲੀ, ਕੜੀ ਬਚੀ ਪਈ ਸੀ ਜੀ, ਤੇ ਆਟੇ 'ਚ ਆਪਾਂ ਕੜੀ ਪਾ ਕੇ ਗੁੰਨ ਲਿਆ ਸੀ ਜੀ। ਤੇ ਬਸ ਜੀ ਹੁਣ ਆਪਣੇ ਜਿਹੜੇ ਕੰਮ ਆ ਜੀ, ਕੰਮ ਕਰਨੇ ਸ਼ੁਰੂ ਕਰੀਏ ਜੀ। ਤੇ ਦੀਦੀ ਲੱਗੀ ਸੀ ਝਾੜੂ ਲਗਾਉਣ, ਤੇ ਸਭ ਤੋਂ ਪਹਿਲਾਂ ਮੈਂ ਲੂਣ ਮਿਰਚ ਕੁੱਟਦਾ, ਉਸ ਤੋਂ ਬਾਅਦ ਦੇਖਾਂਗੇ ਜੀ ਕਿਆ ਕਿਆ ਕਰਨਾ। ਅੱਜ ਕੱਪੜੇ ਧੋਣੇ ਆ ਜੀ, ਤੇ ਕੰਮ ਤਾਂ ਹਜੇ ਸ਼ੁਰੂ ਕਰਨੇ ਆ ਜੀ। ਲਓ ਜੀ, ਆਪਾਂ ਨਾ ਲੂਣ ਮਿਰਚ ਕੁੱਟ ਕੇ ਰੱਖਿਆ ਸੀ, ਤੇ ਹੁਣ ਇਹ ਬਿਲਕੁਲ ਸੁੱਕ ਗਿਆ। ਆਪਾਂ ਨਾ ਅੰਦਰ ਹੀ ਸੁਕਾਇਆ ਸੀ, ਧੁੱਪੇ ਬਿਲਕੁਲ ਵੀ ਨਹੀਂ ਰੱਖਿਆ ਜੀ, ਤੇ ਪੱਖੇ ਦੀ ਹਵਾ ਨੀਚੇ ਸੁਕਾਇਆ ਸੀ ਜੀ। ਤੇ ਹੁਣ ਆਪਾਂ ਸਾਰਾ ਨਾ ਜੱਗ 'ਚ ਪਾ ਲੈਂਦੇ ਹਾਂ, ਤੇ ਹੁਣ ਇਹਨੂੰ ਪੀਸ ਲਾਂਗੇ ਜੀ। ਤੇ ਜਿਵੇਂ ਆਏ ਆ ਵੀ ਰੋਟੀ ਰੂਟੀ ਨਾਲ ਹੈ ਨਾ, ਸਵੇਰੇ ਚਾਹ ਨਾਲ ਖਾਇਆ ਜਾਂਦਾ ਜੀ, ਚਾਹ ਨਾਲ ਰੋਟੀ ਖਾਂਦੇ ਆ ਨਾ ਜੀ, ਤੇ ਬਹੁਤ ਸੋਹਣਾ ਲੱਗਦਾ ਜੀ। ਤੇ ਉੱਪਰ ਮਲਾਈ ਰੱਖ ਲਓ, ਤੇ ਬਹੁਤ ਸਵਾਦ ਰੋਟੀ ਲੱਗਦੀ ਹੈ ਜੀ। ਤੇ ਇਹ ਦੇਖੋ ਸੁੱਕ ਗਿਆ ਸਾਰਾ, ਤੇ ਮੇਰਾ ਲੱਗ ਗਿਆ ਅੱਜ ਟਾਈਮ। ਤੇ ਚਲੋ ਇਹ ਪਹਿਲਾਂ ਪਾ ਦਈਏ ਆਪਾਂ, ਬਾਕੀ ਕੰਮ ਹੋਰ ਫੇਰ ਕਰਾਂਗੇ ਜੀ। ਤੇ ਨਾਲੇ ਤਾਂ ਆਪਣੀ ਥਾਲੀ ਵਿਹਲੀ ਹੋ ਜਾਏਗੀ, ਤੇ ਨਾਲੇ ਆਪਣਾ ਲੂਣ ਮਿਰਚ ਕੁੱਟਿਆ ਜਾਏਗਾ ਜੀ। ਪੀਸ ਲੈਂਦੇ ਹਾਂ। ਤੇ ਲਓ ਜੀ, ਆਪਾਂ ਹੁਣ ਚਲਾ ਲਈਏ। ਲਓ ਜੀ, ਕੁੱਟ ਕੇ ਕਰ ਲਿਆ ਆਪਾਂ ਤਿਆਰ, ਠੀਕ ਹੈ ਜੀ। ਤੇ ਮਿਕਸੀ ਨੂੰ ਆਪਾਂ ਚੱਕ ਦਿੰਦੇ ਹਾਂ, ਨਾਲ ਦੀ ਨਾਲ ਨਾ ਆਪਾਂ ਇਹਨੂੰ ਝੋਲੇ ਦੇ ਵਿੱਚ ਹੀ ਪਾ ਕੇ ਰੱਖ ਦਿੰਦੇ ਹਾਂ ਜੀ। ਪਹਿਲਾਂ ਦੇ ਚਲੋ ਜੀ, ਤੇ ਦੇਖੋ ਜੀ ਬਰੀਕ ਬਣ ਗਿਆ, ਠੀਕ ਹੈ ਜੀ। ਤੇ ਹੁਣ ਨਾ ਮੇਰੇ ਕੋਲ ਜਿਹੜਾ ਕੰਚ ਦਾ ਉਹ ਸੀ ਨਾ ਕੰਟੇਨਰ, ਉਹ ਟੁੱਟ ਗਿਆ ਜੀ, ਫੁੱਟ ਗਿਆ ਮੇਰੇ ਤੋਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਕੇ ਰੱਖ ਦਾਂਗੇ ਛੋਟੀ ਡੱਬੀ 'ਚ। ਤੇ ਜਿਵੇਂ ਦਹੀਂ 'ਚ ਪਾਉਣਾ ਹੋਵੇ ਦਹੀਂ 'ਚ ਪਾ ਲਓ ਹੈ ਨਾ, ਤੇ ਰੋਟੀ ਨਾਲ ਖਾਣਾ ਹੋਇਆ ਰੋਟੀ ਨਾਲ। ਤੇ ਕਈ ਵਾਰੀ ਸਬਜ਼ੀ 'ਚ ਆਪਾਂ ਤੋਂ ਮਿਰਚਾਂ ਘੱਟ ਪੈਂਦੀਆਂ ਜੀ, ਫਿਰ ਕਈ ਵਾਰੀ ਬੱਚੇ ਕਹਿ ਦਿੰਦੇ ਮਿਰਚ ਬਿਲਕੁਲ ਵੀ ਨਹੀਂ ਹੋਈ, ਤਾਂ ਬੱਚਿਆਂ ਨੂੰ ਵੀ ਆਪਾਂ ਹੈ ਨਾ ਲੂਣ ਮਿਰਚ ਦੇ ਸਕਦੇ ਹਾਂ। ਤੇ ਲਓ ਜੀ, ਹੁਣ ਬਾਕੀ ਕਰਕੇ ਕੰਮ ਆਪਾਂ ਹੋਰ। ਲੂਣ ਮਿਰਚ ਆਪਾਂ ਕੁੱਟ ਕੇ ਕਰ ਲਿਆ ਜੀ ਤਿਆਰ, ਡੱਬੀ ਭਰਤੀ। ਤੇ ਲਿਆਵਾਂ ਜੀ ਕੰਚ ਦੇ ਕੱਟੀ ਕੰਟੇਨਰ ਲਿਆਵਾਂਗੇ ਜੀ, ਉਹਦੇ ਵਿੱਚ ਨਾ ਗਿੱਲਾ ਜਿਹਾ ਨਹੀਂ ਹੁੰਦਾ, ਬਹੁਤ ਵਧੀਆ ਪਿਆ ਰਹਿੰਦਾ ਜੀ।
ਤੇ ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਜੀ। ਵਿੱਚ ਆਪਾਂ ਪਾਇਆ ਧਨੀਆ, ਪੁਦੀਨਾ ਤੇ ਲਸਣ, ਅਦਰਕ, ਮਿਰਚਾਂ ਤੇ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ। ਤੇ ਲਓ ਜੀ, ਆਪਣੀ ਥਾਲੀ ਹੋ ਗਈ ਵਿਹਲੀ। ਤੇ ਮੱਕੀ ਦੀ ਰੋਟੀ ਨਾ ਬਹੁਤ ਜ਼ਿਆਦਾ ਟੇਸਟੀ ਲੱਗਦਾ ਜੀ, ਨਾਲ ਹੋਵੇ ਮਲਾਈ ਤੇ ਨਾਲ ਹੋਵੇ ਲੱਸੀ ਤੇ ਬਹੁਤ ਜ਼ਿਆਦਾ ਰੋਟੀ ਟੇਸਟੀ ਲੱਗਾ ਜੀ। ਠੀਕ ਆ ਜੀ। ਲਓ ਜੀ, ਬੱਦਲ ਜਿਹਾ ਕਾਫੀ ਹੋਇਆ ਪਿਆ ਗਾ ਤੇ ਦੇਖੋ ਜੀ, ਬੱਦਲ ਹੋਇਆ ਪਿਆ ਕਾਫੀ ਤੇ ਕੋਈ ਪਤਾ ਨਹੀਂ ਵੀ ਮੀਂਹ ਆ ਜੇ। ਤੇ ਆਪਾਂ ਨਾ ਇੱਥੇ ਲਿਫਾਫੇ ਇਕੱਠੇ ਹੋਏ ਪਏ ਸੀ, ਲਿਫਾਫੇ ਤਾਂ ਬਹੁਤ ਜ਼ਿਆਦਾ ਇਕੱਠੇ ਹੁੰਦੇ ਆ ਜੀ। ਹੁਣ ਐਂ ਵੀ ਸਬਜ਼ੀ ਸੁਬਜ਼ੀ ਨਾਲ ਆਉਂਦੇ ਆ ਹਨਾ ਲਿਫਾਫੇ, ਤੇ ਉਹ ਆਪਾਂ ਸਾੜਨ ਲੱਗੇ ਸੀ। ਇੱਕ ਝਾੜੂ ਹੋ ਗਿਆ ਸੀ ਆਪਣਾ, ਟੁੱਟ ਗਿਆ ਜੀ, ਤੇ ਝਾੜੂ ਵੀ ਨਾਲ ਲੱਗਦੀ ਸਾੜ ਦਾਂਗੇ। ਵੈਸੇ ਤਾਂ ਕਹਿ ਦਿੰਦੇ ਆ ਝਾੜੂ ਸਾੜਨੇ ਨਾਲ ਹਨਾ ਟਿੱਡੀਆਂ ਜਿਹੀਆਂ ਆਉਂਦੀਆਂ, ਜਿਹੜੇ ਕੱਪੜੇ ਚੁੰਨੀਆਂ ਟੁੱਕਦੀਆਂ, ਪਹਿਲਾਂ ਕਹਿ ਦਿੰਦੇ ਸੀ ਜੀ, ਤੇ ਆਪਾਂ ਤਾਂ ਸਾੜ ਦਿੰਦੇ ਆ ਜੀ। ਤੇ ਹੁਣ ਇਹਨੂੰ ਲਓ ਜੀ, ਤੇ ਕਾਫੀ ਲਿਫਾਫੇ ਇਕੱਠੇ ਹੋ ਜਾਂਦੇ ਨੇ ਜੀ, ਫਿਰ ਆਪਾਂ ਨੂੰ ਸਾਰੇ ਉਹ ਕਰਨੇ ਪੈਂਦੇ ਆ ਜੀ, ਫੂਕਣੇ ਪੈਂਦੇ ਆ, ਸਾੜਨੇ ਪੈਂਦੇ ਆ। ਤੇ ਲਓ, ਕੇਸੀ ਆਪਾਂ ਨਹਾ ਲਏ ਸੀ ਜੀ, ਤੇ ਉਸ ਤੋਂ ਬਾਅਦ ਆਪਾਂ ਦਾਲ ਰੱਖਤੀ ਸੀ ਤੇ ਦਾਲ ਰੱਖ ਕੇ ਆਪਾਂ ਕਰਤੀ ਤਿਆਰ ਜੀ। ਤੇ ਤੜਕਾ ਲੱਗ ਰਿਹਾ ਜੀ, ਤੜਕਾ ਲਾ ਰਹੇ ਹਾਂ। ਤੇ ਬਸ ਰਸੋਈ ਵੀ ਆਪਾਂ ਸਾਫ਼ ਕਰ ਲਈ ਸੀ, ਭਾਂਡੇ ਟੀਂਡੇ ਜਿਹੇ ਜਿਹੜੇ ਉਹ ਵੀ ਕਰਤੇ ਜੀ ਸਾਫ਼। ਤੇ ਲਓ, ਇੱਕ ਪਾਸੇ ਆਪਣਾ ਤੜਕਾ ਹੋ ਗਿਆ। ਤੜਕਾ ਆਪਾਂ ਲਾ ਰਹੇ ਹਾਂ ਤੇ ਇੱਧਰ ਆਪਣਾ ਦੁੱਧ ਤੱਤਾ ਹੋ ਗਿਆ ਜੀ, ਗਰਮ ਕਰਕੇ ਰੱਖ ਲਿਆ। ਤੇ ਗਰਮੀ ਬਹੁਤ ਜ਼ਿਆਦਾ ਜੀ, ਤੇ ਸੈਟਿੰਗ ਵੀ ਕਰਨੀ ਵਾਲੀ ਪਈ ਹੈ ਜੀ ਰਸੋਈ 'ਚ, ਤੇ ਉਹ ਵੀ ਆਪਾਂ ਕਰਾਂਗੇ ਜੀ। ਬਾਕੀ ਰਸੋਈ ਰਸੋਈ ਸਾਫ਼ ਕਰਤੀ ਸੀ, ਕੱਪੜੇ ਧੋਤੇ, ਬਸ ਕੱਪੜੇ ਸੁੱਕਣੇ ਪਾ ਆਂਦੇ ਤੇ ਉਤਾਰ ਕੇ ਲਿਆਵਾਂਗੇ ਜੀ, ਫਿਰ ਤੈਹਾਂ ਤੂਹਾਂ ਲਾ ਦਾਂਗੇ। ਅੱਜ ਨਾ ਦਾਲੇ ਲੈਣੇ ਵਾਲੇ ਜਿਹੜੇ ਕੱਪੜੇ ਸੀ ਉਹ ਵੀ ਧੋਏ ਆ ਜੀ।
ਤੇ ਉਸ ਤੋਂ ਬਾਅਦ ਗੁੰਨਾਂਗੇ ਜੀ ਆਟਾ। ਰੋਟੀ ਖਾ ਪੀ ਕੇ ਫਿਰ ਮਿਲਦੇ ਹਾਂ ਜੀ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ।
ਲਓ ਕੱਪੜੇ ਸਾਰੇ ਉਤਾਰ ਲੈਂਦੇ ਤੋਂ ਕੱਪੜੇ ਹੋ ਵੀ ਬਹੁਤ ਜ਼ਿਆਦਾ ਪਏ ਸੀ, ਦੋ ਦਿਨ ਹੋ ਗਏ ਸੀ ਕੱਪੜੇ ਧੋਤੇ ਨਹੀਂ ਸੀ ਤੇ ਉਹਨਾਂ ਦੇ ਤਹਿ ਲਗਾਵਾਂਗੇ। ਤੇ ਉਸ ਤੋਂ ਬਾਅਦ ਮੈਂ ਚਾਹ ਬਣਾ ਕੇ ਤੇ ਲਾਈ ਪਾਣੀ ਤਹਿ ਦੀ ਇਹ ਸਾਰੇ ਧੋਤੇ ਸੀ ਨਾਲ ਨਾਲ ਤੇ ਤਹਿ ਲਾ ਕੇ ਫਿਰ ਮੈਂ ਚਾਹ ਪਾਣੀ ਸਾਫ਼ ਕਰਕੇ ਸੀ, ਸਾਫ਼ ਕਰਕੇ ਆਪਣੇ ਰਸੋਈ ਚ ਥੋੜਾ ਬਹੁਤਾ ਜਿਹੜਾ ਪੈਂਦਾ ਜੀ। ਚਲੋ ਸਾਫ਼ ਕਰਕੇ ਉਸ ਤੋਂ ਬਾਅਦ ਰੋਟੀ ਬਣਾ ਕੇ ਖਾ ਕੇ ਤੇ ਬੜਾ ਵਾਲੀ ਪਈ ਸੀ, ਕੱਪੜੇ ਪਾਏ ਤਾਈ ਸੀ, ਮੈਂ ਕਰ ਸੀ ਦਵਾਈ ਲੈ ਕੇ। ਤੇ ਹੁਣ ਕੱਪੜੇ ਤਾਰ ਤੇ ਗਈ ਤੇ ਮੌਸਮ ਆਇਆ ਮੀਂਹ ਜਿਹਾ ਹੋ ਗਿਆ। ਤੇ ਫਿਰ ਆਪਾਂ ਕੱਪੜੇ ਕੱਪੜੇ ਲੈ ਕੇ ਤੇ ਤਹਿ ਲਾਵਾਂਗੇ। ਇੱਕ ਦੋ ਦਿਨ ਕੱਪੜੇ ਧੋਤੇ, ਕੱਪੜੇ ਹੋ ਵੀ ਬਹੁਤ ਜ਼ਿਆਦਾ ਜਾਂਦੇ ਆ। ਮੈਂ ਤਾਂ ਡੇਲੀ ਕੱਪੜੇ ਬਸ ਦੋ ਦਿਨ ਹੋ ਗਏ ਸੀ, ਮੈਂ ਤਾਂ ਦੀ ਦਵਾਈ ਲੈ ਸੀ ਦਵਾਈ ਤੋਂ ਤੇ ਤੇ ਉਹਦੇ ਸੀ ਧੋਏ ਗਏ ਪਰਸੋਂ ਤੇ ਕੰਨ ਸੀ, ਦੋ ਦਿਨ ਕੱਪੜੇ ਨਹੀਂ ਹੋ ਗਏ। ਤੇ ਫਿਰ ਤੋਲੇ ਪਿਆ ਸੀ ਤਹਿ ਲਾ ਰਹੀਆਂ ਕੱਸ ਗਿਆ ਐਨ ਬਹੁਤ ਕੱਸ ਕੇ ਇਹ ਲੈਂਦੇ ਸੀ ਪਾ ਕੇ ਲੈ ਸੀ ਕੱਪੜੇ ਨਵੀਂ ਤਹਿ ਲਾ ਰੱਖਣ ਵਾਲੇ ਰੱਖ ਦਾਂਗੇ ਤੇ ਬਾਕੀ ਆਪਣੀ ਡੇਲੀ ਪਾਣੀ ਕੱਪੜੇ। ਤੇ ਬਾਕੀ ਤਾਂ ਕੋਈ ਮਾਤਾ ਤੇ ਬਣਾਉਣੀ ਤੇ ਚਲ ਆਇਆ ਤੇ ਆਪਣਾ ਕੰਮ ਲੱਗ ਜਾਂਦੀ ਤੇ ਬਣਾਉਣੀ ਪਈ ਆ ਤੇ ਨਹੀਂ ਤਾਂ ਗਰਮੀ ਹੈ ਬਹੁਤ ਜ਼ਿਆਦਾ। ਅਜੇ ਰਹਿ ਗਏ ਜਿੱਦੇ ਅਜੇ ਆਪਾਂ ਫੇਰ ਧੋਲਾਂਗੇ। ਇਹ ਆਪਾਂ ਉੱਪਰ ਚੜਾ ਕਰਕੇ ਸੀ ਭਾਂਡੇ ਉਹਦੇ ਸਾਫ਼ ਕਰਕੇ ਸੀ ਤੇ ਹੁਣ ਆਪਾਂ ਸਬਜ਼ੀ ਕੋਈ ਲੋੜ ਨਹੀਂ ਬਣਾਉਣੀ ਸਾਨੂੰ, ਆਪਣੇ ਪਈ ਹੈ ਜੀ। ਇਹ ਤਾਂ ਨਾ ਜਲਦੀ ਬੀਪੀ ਡਾਊਨ ਹੁੰਦਾ ਗਾ, ਆਪਣੇ ਨਹੀਂ ਕਰਦਾ। ਲਓ ਸਾਰੇ ਕੱਪੜੇ ਲਾ ਕੇ ਪਤਾ ਹਾਂਜੀ, ਤੇ ਫਿਰ ਇਹਨੂੰ ਸਾਂਭ ਲਾਂਗੇ ਕੱਪੜਿਆਂ ਨੂੰ। ਤੇ ਬਾਕੀ ਮੈਂ ਚਾਹ ਆਈ ਬਾਨੀ ਜ਼ਮੀਨ ਆਪਣੇ ਗਿਆਰਾਂ ਚਾਹ ਪੀ ਲਈ ਸੀ, ਇਹ ਬਿਲਕੁਲ ਨਹੀਂ ਕਰਦਾ ਚਾਹ ਪੀਣੀ। ਹੁਣ ਮੈਨੂੰ ਪੰਜ ਛੇ ਦਿਨ ਹੋ ਗਏ ਗਿਆਰਾਂ ਚਾਹ ਸਾਡੀ ਗਿਆਰਾਂ ਚਾਹ ਨਾ ਪੀਣਾ ਮੈਂ ਲੱਗ ਜਾਂਦਾ ਸੀ, ਮੈਂ ਸਹੀ ਦੇ ਲੱਗ ਜਾਂਦਾ ਸੀ ਚਾਹ ਨਾ ਪੀਣੀ ਗਿਆਰਾਂ। ਹੁਣ ਬਸ ਗਰਮੀ ਕਰਕੇ ਛੱਡਣੀ ਬਹੁਤ ਹੈ ਥਕਾਵਟ ਤੇ ਬਸ ਹੁਣ ਸਾਡੀ ਦਿੱਤੀ ਗਰਮੀ ਵਾਲੀ ਜਾਂਦੀ ਗਰਮੀ ਟਾਈਮ ਆਪਣਾ ਚਾਰ ਵਜੇ ਚਾਹ ਬਣਾਵਾਂਗੇ ਆਪਾਂ। ਠੰਡਾ ਮੌਸਮ ਬਹੁਤ ਪੀਣ ਦੇ ਕਰਦਾ ਤੇ ਜਦੋਂ ਬਹੁਤ ਜ਼ਿਆਦਾ ਗਰਮੀ ਤਾਂ ਕੂਲਰ ਦੇ ਮੂਹਰੇ ਉੱਠਣ ਦੇ ਕਰਦਾ। ਚਲੋ ਟਾਈਮ ਕੱਪੜੇ ਤੈਅ ਲਗਾ ਲੰਬੀ ਹੋ ਜਾਏਗੀ ਤੇ ਫਿਰ ਆਪਾਂ
ਭਾਂਡੇ ਆਪਾਂ ਧੋਤੇ ਸੀ ਜੀ ਤੇ ਪੈ ਗਏ ਸੀ ਜੀ। ਹੁਣ ਆਪਾਂ ਕੱਪੜਿਆਂ ਦੀ ਤਹਿ ਲਾ ਆਂਦੀ, ਨਾਲੇ ਤਾਂ ਆਪਾਂ ਵਾਹਾਂਗੇ ਸਿਰ, ਸਿਰ ਵਾਹੁਣਾ ਹਜੇ, ਤੇ ਨਾਲੇ ਆਪਾਂ ਕਰਾਂਗੇ ਜੀ ਚਾਹ ਘੁੱਟ ਬਣਾ ਕੇ ਪੀਵਾਂਗੇ ਤੇ ਫੇਰ ਲਾਵਾਂਗੇ ਜੀ ਆਪਾਂ ਭਾਂਡੇ। ਤੇ ਗੈਸ ਰਹਿ ਗਿਆ ਸੀ ਜੀ ਕੱਲਾ ਸਾਫ਼ ਕਰਨੇ ਵਾਲਾ। ਦਵਾਈ ਲੈ ਕੇ ਆਪਾਂ ਕਰਨ ਲੱਗੇ ਸੀ ਜੀ ਰੈਸਟ। ਜੇ ਸਿਰ ਇੱਕ ਵਾਰੀ ਧੋ ਲਈਏ ਜੀ ਫਿਰ ਤਾਂ ਬਸ ਘੋਲ ਜੀ ਹੋਈ ਜਾ ਜੀ ਬਾਣੇ ਦੀ। ਤੇ ਬਸ ਰੋਟੀ ਖਾ ਕੇ ਤੇ ਭਾਂਡੇ ਭਾਂਡੇ ਸਾਫ਼ ਕਰੇ ਸੀ। ਰਸੋਈ ਕਰ ਦਿੰਨੇ ਆ ਸਾਫ਼, ਸੈਲਫ ਵੀ ਸਾਫ਼ ਕਰਨੀ ਹੈ। ਬਾਕੀ ਤਾਂ ਆਪਾਂ ਇਧਰੋਂ ਸਾਰੀ ਕਰਤੀ ਸੀ ਜੀ, ਭਾਂਡੇ ਸਾਫ਼ ਕਰਕੇ ਤੇ ਲਓ ਜੀ।
ਗੈਸ ਸਾਫ਼ ਕਰਨੇ ਵਾਲਾ ਨਾ ਉਹ ਸੋਰੀ ਫਰਿੱਜ ਸਾਫ਼ ਕਰਨੇ ਵਾਲਾ ਹੋਇਆ ਪਿਆ ਗਾ, ਉਹ ਕਰਾਂਗੇ ਜੀ। ਤੇ ਡੱਬੇ ਡੁੱਬੇ ਸਾਰੇ ਡੱਬੇ ਸਾਫ਼ ਕਰਨੇ ਵਾਲੇ ਹੋ ਪਏ, ਉਹ ਕਰਨੇ ਆ। ਇੱਕ ਦਿਨ ਬਸ ਕਰਾਂਗੇ ਜੀ, ਨਾਲੇ ਫਰਿੱਜ ਸਾਫ਼ ਕਰਾਂਗੇ, ਕੱਲ੍ਹ ਨੂੰ ਦੇਖਾਂਗੇ, ਨਾਲ ਡੱਬੇ ਸਾਫ਼ ਕਰਾਂਗੇ। ਲਓ ਜੀ, ਹੁਣ ਆਪਾਂ ਚਾਹ ਬਣਾ ਕੇ ਪੀਏ। ਹੁਣ ਆਪਾਂ ਨੂੰ ਸ਼ਾਮ ਦੀ ਸਬਜ਼ੀ ਭਾਜੀ ਦਾ ਫਿਕਰ ਨਹੀਂ ਜੀ ਕੋਈ ਵੀ। ਦਾਲ ਆਪਾਂ ਜਿਹੜੀ ਬਣਾਈ ਸੀ ਜੀ, ਸਵੇਰੋਂ ਆਪਾਂ ਕੜੀ ਵਾਲੀ ਰੋਟੀ ਬਣਾ ਲਈ ਸੀ ਤੇ ਦੁਪਹਿਰੇ ਆਪਾਂ ਬਣਾ ਲਈ ਸੀ ਦਾਲ ਮੂੰਗੀ ਦੀ ਜੀ। ਇਹ ਧੋਣੇ ਵਾਲੇ ਹੋਏ ਪਿਆ। ਹਨੇਰੀ ਹਵਾ ਆਉਂਦੀ ਹੈ ਨਾ, ਹਵਾ ਕਰ ਦਿੰਦੀ ਹੈ ਕੰਮ ਖਰਾਬ ਜੀ, ਤੇ ਫਿਰ ਗਰਦ ਗੁਰਦ ਸਾਰੇ ਅੰਦਰ ਆ ਜਾਂਦੀ ਹੈ ਜੀ ਗਰਦ। ਘੱਟ ਹੀ ਪਾਵਾਂ, ਦੁੱਧ ਪਾ ਲਾਂਗੇ। ਕੁੱਕਰ ਵੀ ਆਪਾਂ ਵਿਹਲਾ ਕਰ ਲਿਆ ਸੀ, ਛੋਟੇ ਭਾਂਡੇ 'ਚ ਕੱਢਤੀ ਸੀ ਜੀ ਆਪਾਂ ਦਾਲ। ਲਓ ਜੀ, ਬਾਕੀ ਭਾਂਡੇ ਫੇਰ ਲਾ ਦਾਂਗੇ। ਪਹਿਲਾਂ ਆਪਾਂ ਮਿੱਠਾ ਪੱਤੀ ਪਾ ਦਈਏ ਚਾਹ 'ਚ। ਇੱਕ ਚਮਚ ਪਾ ਦਾਂਗੇ ਆਪਾਂ ਜੀ ਪੱਤੀ ਦਾ। ਅੱਧੀ ਕੁ ਗਲਾਸੀ ਪਾਵਾਂਗੇ ਜੀ ਆਪਾਂ, ਅੱਧੀ ਤੋਂ ਵੀ ਘੱਟ। ਮੈਂ ਤੇ ਦੀਦੀ ਆ ਜੀ, ਅੱਧਾ ਗਲਾਸ ਆਪਾਂ ਪਾਣੀ ਦਾ ਰੱਖ ਲਿਆ, ਅੱਧਾ ਹੀ ਆਪਾਂ ਦੁੱਧ ਦਾ ਪਾ ਲਾਂਗੇ ਜੀ, ਅੱਧੀ ਅੱਧੀ ਆ ਜਾਏਗੀ। ਇੰਨੀ ਕੁ ਆਪਾਂ ਚੀਨੀ ਪਾ ਦਿੰਦੇ ਹਾਂ। ਇੱਕ ਪਾ ਦਾਂਗੇ ਜੀ ਆਪਾਂ ਇਲਾਇਚੀ। ਸੌਂਫ ਨਾ ਆਪਣੀ ਖਤਮ ਹੋਈ ਪਈ ਆ, ਵੈਸੇ ਤਾਂ ਮੈਂ ਲਿਆਂਦੀ ਪਈ ਆ ਜੀ ਸੌਂਫ, ਉਹ ਆਪਣੇ ਕੋਈ ਚੀਜ਼ ਬਣਾਉਣੀ ਹੈ ਜੀ, ਉਸ ਵਾਸਤੇ ਲਿਆਂਦੀ ਹੋਈ ਹੈ ਜੀ। ਤੇ ਲਓ ਜੀ, ਆਪਾਂ ਚਾਹ ਬਣਾ ਕੇ ਪੀ ਲਈਏ। ਇੱਥੇ ਹੀ ਕਰਦੇ ਆਪਾਂ ਵੀਡੀਓ the and. ਜੇ ਥੋੜੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।